ਤੀਆਂ ਤੋਂ ਈਆਂ ਬਣਦੀਆਂ ਤੀਆਂ ਤੋਂ ਬਣਦੇ ਜੀ ਤਾਂ ਹੀ ਰੱਬ ਨੇ ਬਣਾਈ ᱛੀ ਭਾਵੇਂ ਸਾਡੇ ਸਮਾਜ ਨੇ ਅੱਜ ਬਹੁਤ ਤਰੱਕੀ ਕਰ ਲਈ ਹੈ ਬੇਟੀਆਂ ਲੜਕੀਆਂ ਉੱਚੇ ਉੱਚੇ ਮਕਾਮ ਤੇ ਵੀ ਪਹੁੰਚ ਰਹੀਆਂ ਹਨ ਮਾਪਿਆਂ ਨਾਲ ਹਰ ਦੁੱਖ ਸੁੱਖ ਬੰਡਾਉਂਦੀਆਂ ਹਨ ਪਰ ਸਮਾਜ ਦੇ ਵਿੱਚ ਕੁਝ ਅਜਿਹੇ ਵੀ ਇਹੋ ਜਿਹੇ ਲੋਕ ਹਨ ਜੋ ਬੇਟੀ ਦੇ ਜਨਮ ਸਮੇਂ ਚਿੰਤਾ ਵਿੱਚ ਡੁੱਬ ਜਾਂਦੇ ਨੇ ਜਾਂ ਕਹਿੰਦੇ ਨੇ ਸਾਡੇ ਘਰ ਤਾਂ ਪੱਥਰ ਹੀ ਆ ਗਿਆ ਇਹੋ ਜਿਹੀ ਮਾਨਸਿਕਤਾ ਵਾਲੇ ਚੰਦ ਲੋਕ ਹੀ ਹੁੰਦੇ ਨੇ ਵਰਖੰਨਾ ਦੇ ਇਸ ਪਰਿਵਾਰ ਨੇ ਜਿਨ੍ਹਾਂ ਦੇ ਘਰ 35 ਸਾਲ ਬਾਅਦ ਧੀ ਨੇ ਜਨਮ ਲਿਆ ਤੇ ਪਰਿਵਾਰ ਦੇ ਵਿੱਚ ਖੁਸ਼ੀ ਵਿੱਚ ਜ਼ਮੀਰ 헤ਠਾ ਪੈ ਨਹੀਂ ਸੀ ਲੱਗ ਰਹੇ ਫੁੱਲਾ ਵਾਲੀ ਘਰ ਵਿੱਚ ਨਵ ਜੰਮੀ ਧੀ ਨੂੰ ਘਰ ਲਿਆ ਢੋਲ ਟਮੱਕੇ ਨਾਲ ਨੱਚ ਟੱਪ ਕੇ ਫੁੱਲਿਆ ਦੀ ਵਰਖਾ ਕਰਕੇ ਰੀਵਨ ਕੱਟ ਕੇ ਆਤੀਸ਼ਵਾਜੀ ਝਲਾ ਜਾਨੀ ਹਰ ਉਹ ਖੁਸ਼ੀ ਪ੍ਰਗਟ ਕੀਤੀ ਕਿ ਸ਼ਾਇਦ ਇੰਨੀ ਖੁਸ਼ੀ ਲੜਕੇ ਦੇ ਜੰਮਣ ਤੇ ਵੀ ਨਹੀਂ ਹੁੰਦੀ ਬੱਚੀ ਦੇ ਦਾਦਾ ਦੀਦਾਰ ਸਿੰਘ ਬਲ ਪਿਤਾ ਬੱਲਪ੍ਰੀਤ ਸਿੰਘ ਅਤੇ ਬੱਚੀ ਦੀ ਮਾਂ ਨੇ ਕਿਹਾ ਕਿ ਸਾਡਾ ਇਹ ਉਹਨਾਂ ਲੋਕਾਂ ਨੂੰ ਸੁਨੇਹਾ ਜੋ ਧੀਆਂ ਨੂੰ ਕੁੱਖਾ ਵਿੱਚ ਕਤਲ ਕਰ ਦਿੰਦੇ ਹਨ ਭਰਤੀ ਕਦੇ ਵੀ ਮਾਪਿਆਂ ਤੇ ਬੋਝ ਨਹੀਂ ਹੁੰਦੀ ਧੀਆਂ ਦਾ ਸਤਿਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਦیدار ਸਿੰਘ ਬੱਲ ਹੈ ਜੀ ਦیدار ਜੀ ਕੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤੁਹਾਡੇ ਘਰ ਅੱਜ ਜਿਹੜੀ ਹੈ ਕਿ ਪੋਤੀ ਨੇ ਜਨਮ ਲਿਆ ਢੋਲ ਟਮਕੇ ਨਾਲ ਤੁਸੀਂ ਸਵਾਗਤ ਕੀਤਾ ਬਿਲਕੁਲ ਜੀ ਕਿਉਂਕਿ ਬੀ ਜਿਹੜਾ ਢੋਲ ਟ ਮੱਕਾ ਢੋਲ ਆ ਇਹ ਸਾਡੀ ਪੰਜਾਬੀ ਦੀ ਪਹਿਚਾਣ ਹੈ ਤੇ ਸਾਡੇ ਖੁਸ਼ੀਆਂ ਦੇ ਬਜੇ ਦੁੱਖਣੀ ਚੌਕਣੀ ਚੱਕੀ ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਇਆ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮਹੱਲ ਨਿਵਾਸੀਆਂ ਨੇ ਗੁਰਤੀ ਕੇ ਬਾਦ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈਆ ਪੁੱਤੀ ਦੀ ਵੇ ਸਾਨੂੰ ਬੜੀ ਖੁਸ਼ੀ ਹੈ ਪ੍ਰਮਾਤਮਾ ਨੇ ਚੰਗੀ ਕਿਰਾਂ ਵਾਸੀ ਦਿਨ ਦੁਗਣਾ ਚੌਕਰੀ ਤਰੱਕੀ ਬਖਸ਼ੇ। ਦੇਖਣ ਵਾਲੇ ਐ ਭਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਆ। ਬਿਲਕੁਲ ਜੀ ਸਾਰੇ ਸਹਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗਵਾਰਿਆਂ ਨਾਲ ਭਰੀ ਪਈ ਐ। ਵੀ ਇਹ ਕਾਦੇ ਸਬੰਧ ਵਿੱਚ ਗੱਡੀ ਜਾ ਰਹੀ ਹੋਣੀ ਆ। ਉਹ ਜੋ ਤਾਂ ਫਿਰ ਬੱਲੇ ਸਾਹਿਬ ਨੂੰ ਦੇਖ ਲੈਂਦੇ ਸੀਗੇ ਕਹਿੰਦੇ ਬੱਲੇ ਸਾਹਿਬ ਆਪਣੇ ਜਿਆਦੇ ਨੇ ਵੀ ਕੋਈ ਵਧੀਆ ਕੋਈ ਪ੍ਰੋਬਲਮ ਪਰ ਸਮਝ ਨਹੀਂ ਆਉਂਦੀ ਸੀ ਕਿਸ ਨੂੰ ਵੀ ਪ੍ਰੋਬਲਮ ਕੀ ਹੋ ਸਕਦਾ। ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਬੱਚੀ ਨੇ ਜਨਮ ਲਿਆ। 35 ਤੁਹਾਡੀ ਪੋਤੀ ਹੈ ਪੋਤੀ ਹਾਂਜੀ ਯਾਨੀ ਇਸ ਪਰਿਵਾਰ ਜੇ ਪਹਿਲਾਂ ਸਾਰੇ ਬੇਟੇ ਹੀ ਸੀਗੇ ਹਾਂਜੀ ਬੇਟੇ ਹੀ ਸਾਰੇ ਜੀ ਕੀ ਸਮਾਜ ਨੂੰ ਕੀ ਮੈਸੇਜ ਦੋਗੇ ਕਿ ਅਕਸਰ ਆਪਾਂ ਦੇਖਦੇ ਆ ਕਿ ਧੀਆ ਹੁਣ ਤੇ ਲੋਕ ਇਹ ਕਹਿ ਦਿੰਦੇ ਨੇ ਕਿ ਧੀ ਹੋ ਗਈ ਚੱਲ ਕੋਈ ਗੱਲ ਨਹੀਂ ਲੇਕਿਨ ਤੁਸੀਂ ਬੜੀ ਖੁਸ਼ੀ ਪੂਰੀ ਬਣਾਈ ਬਿਲਕੁਲ ਜੀ ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ ਜਿੱਥੇ ਤੱਕ 715 ਪਰ ਦੁਨੀਆ ਰਹਿੰਦੀ ਹੈ ਹਰ ਵਰਗਨ ਨੂੰ ਤੇ ਹਰ ਧਰਮ ਦੇ ਆਨੂੰ ਕੇ ਪਾਈ ਧੀਆਂ ਦਾ ਸਤਿਕਾਰ ਕਰੋ ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ ਪੜ੍ਹਦੀਆਂ ਨੇ ਲਿਖ ਕੇ ਪੈ ਕੋਈ ਪੈਲਟ ਬਣਦੇ ਕੋਈ ਇੰਜੀਨੀਅਰ ਬਣਦੇ ਕੋਈ ਡਾਕਟਰ ਬਣਦੀ ਹੈ ਤੇ ਇਹਨਾਂ ਦੀ ਸਾਹਜ ਨਾਲ ਹੀ ਦੁਨੀਆ ਚਲਣੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਜਾ ਹੈ ਸੋਕੋ ਮੰਨਦਾ ਆਖੀਆ ਜਿੱਤ ਜਮੈ ਲ ਜਾ ਜਿਨ੍ਹਾਂ ਦੀ ਪੇਟ ਪੇਟ ਦੇ ਵਿੱਚੋਂ ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ ਪੀਰ ਪਕੰਬਰ ਸਿੰਘ ਜੋਧੇ ਨੇ ਗੁਰੂਆਂ ਨੇ ਜਨਮ ਲਿਆ ਇਹ ਉਹ ਉਹ ਧੀਆ ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਤੀਆਂ ਦਾ ਸਤਿਕਾਰ ਕਰੋ ਬਹੁਤ ਹੀ ਸਤਿਕਾਰ ਕਰੋ ਤੇ ਬੜੇ ਪਿਆਰ ਕਰੋ ਕੀ ਨਾਮ ਹੈ ਤੁਹਾਡਾ ਇਹ ਨਾਮ ਬਲਪੀ ਸਿੰਘ ਹੈ ਜਿਹੜੀ ਹੈਗੀ ਹੈ ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ ਦੇਖੋ ਜੀ ਜੇ ਆਪਣੀ ਗੱਲਾਂ ਮਾਮੇ ਦੇ ਵਾਈਫਰ ਸੱਤ ਸਾਲ ਤੱਕ ਬੇਟਾ ਮੇਰਾ ਸੱਤ ਸਾਲ ਮੇਰੀ ਧੀ ਹੋਇਆ ਜੇ ਅਸੀਂ ਆਪਣੀ ਪਰਿਵਾਰ ਦੀ ਗੱਲ ਲਈਏ ਤਾਂ ਸਾਡੇ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿਆ ਸੀ ਹੂੰ ਕੀ ਕਹਿਣਾ ਚਾਹੂਗੀ ਤੁਹਾਡੇ ਫਾਦਰ ਸਾਹਿਬ ਵੀ ਬੜੇ ਕੋਸ਼ਿਸ਼ ਸੀਗੇ ਬੜਾ ਢੋਲ ਟਮਕੇ ਨਾਲ ਲਿਆਂਦਾ ਗਿਆ ਅਕਸਰ ਜਦੋਂ ਮੁੰਡਾ ਆਉਂਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਆ ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲ ਟਮਕੇ ਨਾਲ ਆਪਣੀ ਧੀ ਦਾ ਸਵਾਗਤ ਬਿਲਕੁਲ ਬਿਲਕੁਲ ਤੇ ਮੇਰਾ ਸੱਤ ਸਾਲ ਦਾ ਬੇਟਾ ਵੀ ਹੈ ਤੇ ਜਿੰਨੇ ਵੀ ਬੇਟੇ ਦੇ ਇੰਨੀ ਕੁਝ ਨਹੀਂ ਹੋਈ ਮੇਰੇ ਪਾਸ ਬੱਚਾ ਆਇਆ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਕੇ ਮੇਰੀ ਬੇਟੀ ਹੋ ਗਈ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਉਂਗਾ ਕਿਉਂਕਿ ਪਲਾਨ ਜਦੋਂ ਬੇਟਾ ਹੋਇਆ ਪਤਾ ਲੱਗ ਗਿਆ ਜੰਦਾ ਬੱਚੇ ਪੇ ਬੁੱਤਾਂ ਨਾਲ ਬੱਤ ਕਰਤੀਆਂ ਹੀ ਕਰਦੀਆਂ ਨੇ ਜੋ ਮੈਂ ਕਿਸੇ ਬੱਚੇ ਨੂੰ ਵੀ ਵੀਡੀਓ ਬਣਾਉਣਾ ਇਸ ਤਰ੍ਹਾਂ ਅਕਸਰ ਇੰਨਾ ਪਿਆਰ ਲੈਂਦੀਆਂ ਨੇ ਤੇ ਬਸ ਇਦਾਂ ਹੀ ਸਿਗਾ ਮਨ ਜਿਵੇਂ ਸਾਡੇ ਘਰ ਵੀ 3 ਉਹ ਵੀ ਵੀ ਅਸੀਂ ਪਿਆਰ ਕਰੀਏ ਸਾਡਾ ਕਰੇ ਅਸੀਂ ਉਹਦਾ ਕਰੀਏ ਬਸ ਇਹ ਉਹ ਚਾ ਚਾ ਦੇ ਵਿੱਚ ਅਸੀਂ ਧੀ ਨੂੰ ਹੀ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ ਅਸੀਂ ਬਣੀ ਕਿੰਨੇ ਗੁਰਦੁਆਰੇ ਬਾਬਾ ਦੀ ਸਿੰਘ ਦੇ ਜੋਰ ਤਲਾਣ ਜਾਂਦੇ ਸੀ ਘਰੇ ਤੁਸੀਂ ਪ੍ਰਮਾਤਮਾ ਤੋਂ ਮੰਗ ਕੇ ਧੀ ਲਈਏ ਕਹਿੰਦਾ ਮਤਲਬ ਅਰਦਾਸਾਂ ਕਰ ਕਰ ਕੇ ਜੀ ਜੀ ਆ ਮੇਰੀ ਵਾਈਫ ਨਾ ਚਪੈਰਾ ਸਾਦਾ ਪਾੜ ਕਰਦੀ ਸੀ ਆਪਾਂ ਦੇ ਸੰਦੇ ਜੋਤ ਲਾਲਾ ਕਰੇ ਐਤਵਾਰ ਆਪਣਾ ਪਾੜ ਸਿਮਨ ਕਰਦੀ ਸੀ ਕਿ ਤੇ ਹਰ ਨਿਤਨੇਮ ਕਰਦੀ ਸੀ ਹਰ ਵੀਲੇ ਤੇ ਇਹ ਧੀ ਦੀ ਦਾਤ ਰੂਪੇ ਪਰਮਾਤਮਾ ਬੰਦੇ ਪਰ ਪ੍ਰਮਾਤਮਾ ਸਾਡੀ ਸੋਣੀ ਹੈ ਤੇ ਪਰ ਵਾਈਫ ਕੁਝ ਮੈਂ ਧੰਨਵਾਦ ਕਰਦਾ ਤੇ ਸਾਡੇ ਘਰੇ ਇਸ ਦਾਸ ਨੂੰ ਧੀਰ ਦੀ ਬਖਸ਼ਿਸ਼ ਕਿਤੇ